ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਕੁਲਦੀਪ ਕੌਰ, ਸਵਾਗਤ ਹੈ ਤੁਹਾਡਾ Maan Sahib ਚੈਨਲ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸਾਡੇ ਘਰ ਦੇ ਪਸ਼ੂਆਂ ਨੂੰ ਕੱਖ ਪੱਠਾ ਪਾ ਰਹੇ ਹਾਂ। ਕਿ ਪਸ਼ੂ ਆ ਗਏ ਸਾਡੇ, ਦੇਖ ਸਕਦੇ ਹੋ ਤੁਸੀਂ, ਤਿੰਨ ਮੱਝਾਂ, ਦੋ ਗਾਈਆਂ। ਤੁਹਾਨੂੰ ਦਿਖਾਉਣੇ ਆ, ਪੱਠੇ ਪਾ ਰਹੇ ਹਾਂ। ਦੁਪਹਿਰ ਦਾ ਟਾਈਮ ਆ, 3:30 ਵਜੇ ਦਾ। 4 ਵਜੇ ਨੂੰ ਪਸ਼ੂ ਬਾਹਰ ਕੱਢ ਦਿੰਦੇ ਹੁੰਦੇ ਆ, ਤਾਂ ਕਰਕੇ 3:30 ਵਜੇ ਪੱਠੇ ਪਾਉਣ ਲੱਗਦੇ ਆ। 4 ਵਜੇ ਨੂੰ ਪਾ ਕੇ ਬਾਹਰ ਕੱਢ ਕੇ ਫਿਰ 5:30 ਨੂੰ ਧਾਰ ਚੋਣੀ ਹੁੰਦੀ ਹੈਗੀ। ਧਾਰ ਕੱਢ ਕੇ ਫਿਰ ਉਹ ਇੱਕ ਅੰਕਲ ਆਪਣੇ ਰਾਮਪੁਰੇ ਤੋਂ ਦੁੱਧ ਲੈਣ ਆਉਂਦੇ ਆ ਸ਼ਹਿਰ 'ਚੋਂ, ਘਰੋਂ ਲੈ ਕੇ ਜਾਂਦੇ ਹੈਗੇ ਮੱਝ ਦਾ ਦੁੱਧ ਚਵਾ ਕੇ। ਘਰੋਂ ਦੁੱਧ ਆਪਾਂ ਤਾਂ ਪਾਉਂਦੇ ਹਾਂ ਵੀ ਰੇਟ ਵਧੀਆ ਮਿਲ ਜਾਂਦਾ ਗਾ, ਅਤੇ ਡੈਰੀ 'ਚ ਦੁੱਧ ਪਾਉਣ ਨਾਲ ਉਹ ਫੈਂਟ ਰੇਟ ਦਿੰਦੇ ਹੈਗੇ। ਅਤੇ ਬਾਕੀ ਜਿਹੜਾ ਬਚੂਗਾ ਦੁੱਧ ਉਹ ਰਾਮਪੁਰੇ ਪਾ ਕੇ ਆਉਂਗੀ ਮੈਂ ਧਾਰਾਂ ਕੱਢ ਕੇ ਬਾਅਦ 'ਚ ਗਾਈਆਂ ਦਾ। ਮੱਝ ਦਾ ਉਹ ਅੰਕਲ ਲੈ ਜਾਣਗੇ। ਦੂਜੀਆਂ ਮੱਝਾਂ ਆਪਣੀਆਂ ਸੂਣ ਵਾਲੀਆਂ ਗੀਆਂ, ਉਹਨਾਂ ਦੇ ਇੱਕ ਦਾ ਤਾਂ 20 ਕੁ ਦਿਨ ਰਹਿ ਗਏ, ਇੱਕ ਦਾ ਮਹੀਨਾ ਰਹਿ ਗਿਆ ਬਸ, ਉਹ ਸੂ ਪੈਣਗੀਆਂ। ਹੁਣ ਤਿੰਨ ਪਸ਼ੂ ਹੀ ਦੁੱਧ ਦਿੰਦੇ ਆ, ਦੋ ਗਾਈਆਂ ਅਤੇ ਇੱਕ ਮੱਝ। ਇੱਕ ਗਾਂ ਦਾ ਤਾਂ ਇੱਕ ਟਾਈਮ ਦਾ ਆਪਣੇ ਘਰੇ ਹੀ ਲੱਗ ਜਾਂਦਾ ਗਾ, 5-6 ਕਿਲੋ ਦੁੱਧ ਆਪਾਂ ਘਰੇ ਵਰਤਦੇ ਹਾਂ, ਬੱਚੇ ਪੀਂਦੇ ਹੈਗੇ, ਚਾਹ ਪਾਣੀ ਬਣਦਾ ਸਾਰਾ ਦਿਨ, ਤਾਂ ਕਰਕੇ। ਅਤੇ ਗਰਮੀ ਬਹੁਤ ਹੈਗੀ, ਥੋੜ੍ਹੀ ਜਿਹੀ ਧੁੱਪ ਹੀ ਹੁੰਦੀ ਆ ਸਾਡੇ ਜਿੱਥੇ ਅਸੀਂ ਬਾਹਰ ਕੱਢਦੇ ਹਾਂ, ਪਰ ਕੱਢਣੇ ਪੈਂਦੇ ਆ, ਕੀ ਕਰੀਏ ਫਿਰ। ਬਾਹਲਾ ਲੇਟ ਕਰਦੇ ਆ ਤਾਂ ਪਸ਼ੂ ਫਿਰ ਟਾਈਮ 'ਤੇ ਮਿਲਦੇ ਨਹੀਂ ਹੈਗੇ। ਸਾਡੀ ਮੱਝ ਤੋਕੜ ਹੈਗੀ, ਹੁਣ ਉਹ ਕੱਖ ਖਾ ਕੇ ਪਾਣੀ ਪੂਣੀ ਪੀ ਕੇ ਫਿਰ ਚੋਂਦੇ ਹਾਂ ਉਹਨੂੰ 5:30 ਵਜੇ, 6 ਵਜੇ ਫਿਰ ਉਹ ਅੰਕਲ ਆ ਜਾਂਦੇ ਆ 5:45। ਫਿਰ ਹੌਲੀ ਹੌਲੀ ਧਾਰਾਂ ਚੋਂਦੇ ਲੇਟ ਹੋ ਜਾਂਦੀ, ਫਿਰ ਦੁੱਧ ਪਾਉਣ ਵੀ ਜਾਣਾ ਹੁੰਦਾ ਰਾਮਪੁਰੇ, ਫਿਰ ਮੈਨੂੰ ਹਨੇਰਾ ਹੋ ਜਾਂਦਾ ਗਾ, ਤਾਂ ਕਰਕੇ ਜਲਦੀ ਚੋ ਲੈਂਦੇ ਹਾਂ। ਆਪਾਂ ਪੱਠੇ ਪਾ ਤੇ ਹੁਣ ਪਸ਼ੂ ਆਪਾਂ ਬਾਹਰ ਕੱਢ ਦਾਂਗੇ। ਅਤੇ ਅੱਜ ਆਪਣਾ ਇੱਕ ਆ ਬੱਚਾ ਮਰ ਗਿਆ ਵਿਚਾਰਾ, ਸੱਜਰ ਸੂਈ ਸੀ ਗਾਂ ਆਪਣੀ। ਉਸ ਦਿਨ ਆਪਾਂ ਵੀਡੀਓ ਪਾਈ ਸੀਗੀ ਸੂੰਦੀ ਦੀ ਗਾਂ ਦੀ, ਉਹ ਬੱਚਾ ਵਿਚਾਰਾ ਐਕਸਪਾਇਰ ਹੋ ਗਿਆ।
ਹੁਣ ਆਪਾਂ ਹੋਰ ਲਾ ਤੇ, ਹੁਣ ਆਪਾਂ ਦਾਣਾ ਫੀਡ ਉੱਤੇ ਸਿੱਟ ਕੇ ਤੇ ਆਪਾਂ ਪਸ਼ੂ ਬੰਨ੍ਹ ਦਾਂਗੇ। ਪੱਠੇ ਪੈ ਗਏ, ਗਰਮੀ ਬਹੁਤ ਹੈਗੀ, ਥੋੜ੍ਹਾ ਮੀਂਹ ਕਰਕੇ ਆਰਾਮ ਮਿਲਿਆ, ਬਹੁਤ ਜ਼ਿਆਦਾ ਗਰਮੀ ਆ। ਆਪਣੀ ਕੱਟੀ ਦੇ ਪੱਠੇ ਪੈ ਗਏ, ਝੋਟੀ ਦੇ। ਹੁਣ ਆਪਾਂ ਮੱਝਾਂ ਬਾਹਰ ਕੱਢ ਦਾਂਗੇ। ਲਓ ਜੀ, ਆਪਾਂ ਮੱਝਾਂ ਹੁਣ ਬਾਹਰ ਕੱਢਤੀਆਂ। ਆਹ ਮੱਝ ਆਪਣੀ ਦੁੱਧ ਨਹੀਂ ਦਿੰਦੀ ਗੀ, ਸੂਣ ਵਾਲੀ ਆ। ਹੁਣ ਆਪਾਂ ਵੱਛੇ ਨੂੰ ਪਾਸੇ ਕਰ ਦਈਏ। ਹੁਣ ਦੂਸਰੀ ਮੱਝ ਨੂੰ ਵੀ ਬੰਨ੍ਹ ਦਈਏ। ਇਹ ਵੀ ਸੂਣ ਵਾਲੀ ਮੱਝ ਆਪਣੀ, ਦੁੱਧ ਨਹੀਂ ਦਿੰਦੀ। ਹੁਣ ਆਪਾਂ ਕੂਲਰ ਪਾਸੇ ਕਰ ਦਈਏ। ਕੂਲਰ ਪਾਸੇ ਕਰਕੇ ਮੱਝ ਕੱਢਾਂਗੇ ਇੱਧਰਲੀ।
ਆਹ ਵਾਲੀ ਮੱਝ ਆਪਣੀ ਇਕੱਲੇ ਦੁੱਧ ਦਿੰਦੀ ਹੈਗੀ। ਇਹ ਸਾਡੀ ਮੱਝ ਬਹੁਤ ਤੰਗ ਕਰਦੀ ਆ ਸਾਨੂੰ, ਇਹ ਮੂੰਹ ਨਾਲ ਖੁੱਲ੍ਹ ਕੇ ਭੱਜ ਜਾਂਦੀ ਹੈ। ਲਓ ਜੀ, ਪੱਠੇ ਪੈ ਗਏ ਤੇ ਇਕੱਲੇ ਅੰਦਰਲੀ ਗਾਂ ਨੂੰ ਰਹਿ ਗਏ ਪਾ ਕੇ। ਫਿਰ ਆਪਾਂ ਪਾਣੀ ਪਿਲਾਵਾਂਗੇ, ਪਾਣੀ ਪਿਲਾ ਕੇ ਫਿਰ ਧਾਰਾਂ ਕੱਢਣ ਦਾ ਵੇਲਾ ਹੋ ਜਾਊਗਾ। ਨਵਾਵਾਂਗੇ ਹਜੇ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਨਹਾਵਾਂਗੇ। ਨਵਾ ਕੇ ਤੇ ਫਿਰ ਧਾਰਾਂ ਕੱਢਾਂਗੇ। ਸਾਡੇ ਖੋਲ੍ਹ ਕੇ ਨਵਾਉਣੀਆਂ ਪੈਂਦੀਆਂ, ਉੱਥੇ ਖੜ੍ਹੀਆਂ ਨਹੀਂ ਨਵਾਉਂਦੇ, ਫਿਰ ਪਾਣੀ ਬਾਹਰ ਡੁੱਲਣਾ ਪੈਂਦਾ, ਫਰਸ਼ ਧੋਤਾ ਜਾਂਦਾ ਨਾਲ। ਸਾਡੇ ਪਾਣੀ ਬਾਹਰ ਨਿਕਲਦਾ ਨਹੀਂ, ਨਾਲੀਆਂ ਨਹੀਂ ਬਣੀਆਂ ਹੋਈਆਂ, ਇਸ ਕਰਕੇ ਸਾਡੇ ਘਰੇ ਨਵਾਉਣ ਨਮੂਉਣ ਦਾ ਬੜਾ ਮੁਸ਼ਕਲ ਹੋ ਜਾਂਦਾ। ਸਾਡੀ ਗਾਂ ਉਹ ਗਰਮੀ ਬਾਹਲੀ ਮੰਨਦੀ ਆ, ਉਹਨੂੰ ਵਿਚਾਰੀ ਨੂੰ ਨਵਾਉਣਾ ਪੈਂਦਾ ਦੋ ਵਾਰ। ਮੱਝਾਂ ਨੂੰ ਅਸੀਂ ਇੱਕ ਵਾਰ ਹੀ ਨਵਾਉਂਦੇ ਹਾਂ। ਪਹਿਲਾਂ ਸਿਰ 'ਚ ਪਾਣੀ ਪਾਉਣਾ ਚਾਹੀਦਾ ਤਾਂ ਕਿ ਗਰਮ ਸਰਦ ਨਾ ਹੋਵੇ।
ਹਜੇ ਹੁਣ ਆਪਾਂ ਇੱਥੇ ਨਮਾ ਕੇ ਪਾਣੀ ਪੀ ਲਿਆ ਇਹਨਾਂ ਨੇ, ਇੱਕ ਵਾਰ ਆਪਾਂ ਸ਼ਾਮ ਨੂੰ ਪਾਣੀ ਫੇਰ ਪਿਆਵਾਂਗੇ, ਕਿਉਂਕਿ ਗਰਮੀ ਬਹੁਤ ਆ। ਲਓ ਜੀ, ਮੱਝਾਂ ਨਹਾ ਲਈਆਂ, ਗਾਂ ਵੀ ਨਹਾ ਲਈ। ਦੂਸਰੀਆਂ ਰਹਿ ਗਈਆਂ। ਦੂਸਰੀ ਲੈ ਕੇ ਆਉਂਦੇ ਹਾਂ, ਦੂਸਰੀ ਨਵਾ ਕੇ।
ਸਾਡੀ ਗਾਂ ਉਹ ਉਹਨਾਂ 'ਚ ਨਹਾਈ ਜਾਊਗੀ, ਉੱਥੋਂ ਨਹੀਂ ਹਿਲਦੀ। ਗਰਮੀ ਬਾਹਲੀ ਮੰਨਦੀ ਆ ਵਿਚਾਰੀ। ਹਾਂ, ਬੰਨ 'ਚ ਨਹਾ ਕੇ ਆਪਾਂ ਇੱਕ ਰਹਿ ਜੂਗੀ ਬਸ, ਉਹ ਨਵਾ ਕੇ ਫਿਰ ਉੱਧਰਲੀ ਗਾਂ ਬਾਅਦ 'ਚ ਲਿਆਵਾਂਗੇ, ਉਹ ਬਾਹਰ ਬੰਨੀ ਹੁੰਦੀ ਆ। ਉਹਨੂੰ ਆਉਂਦੀ ਨੂੰ ਨਵਾ ਕੇ ਪੱਠਿਆਂ 'ਤੇ ਬੰਨ੍ਹ ਦਾਂਗੇ ਬਸ। ਫਿਰ ਧਾਰ ਚੋਵਾਂਗੇ, ਧਾਰ ਚੋ ਕੇ ਫਿਰ ਦੁਬਾਰੇ ਪਾਣੀ ਪਿਆਵਾਂਗੇ ਇਹਨਾਂ ਨੂੰ। ਫਿਰ ਹੋਰ ਪਾਣੀ ਪੀਣਗੀਆਂ ਗਰਮੀ ਕਰਕੇ। ਦਿਨ 'ਚ ਤਿੰਨ ਵਾਰ ਪਾਣੀ ਪੀਂਦੀਆਂ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਦੱਸੋ ਵੀਡੀਓ ਕਿਹੋ ਜਿਹੀ ਲੱਗੀ। ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿ ਵੀਡੀਓ ਹੋਰ ਵਧੀਆ ਬਣੇ। ਧੰਨਵਾਦ।